ਚੌੜਾ ਬਾਜ਼ਾਰ ਘੰਟਾ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੋਂ Encroachment ਜਿਹੜੀ ਹੈ ਹਟਾਈ ਜਾ ਰਹੀ ਹੈ।
ਕਾਰਪੋਰੇਸ਼ਨ ਦੀ ਟੀਮ ਨਾਲ ਅਸੀਂ ਇਹਨਾਂ ਨੂੰ ਮਤਲਬ ਫਿਰ ਵਾਰਨਿੰਗ ਦਿੱਤੀ, ਇਹ ਨਹੀਂ ਸੁਧਰੇ, ਫਿਰ ਅਸੀਂ ਇਹਨਾਂ ਨੂੰ ਨੋਟਿਸ ਜਾਰੀ ਕਰਤਾ। ਅੱਜ ਲਾਸਟ ਵਾਰਨਿੰਗ ਆ, ਇਹਨਾਂ ਨੂੰ ਇੱਕ ਨੋਟਿਸ ਦੇਣਾ ਸ਼ਾਮ ਤੱਕ, ਫਿਰ ਇਹਨਾਂ ਦੇ ਖਿਲਾਫ ਜਿਹੜੀ ਮਾਰਕੀਟ ਦਾ ਸਮਾਨ ਬਾਹਰ ਉਹਦੇ ਖਿਲਾਫ ਐਫ ਆਈ ਆਰ ਲੌਜ ਕੀਤੀ ਜਾਵੇ।
ਅੱਜ ਤੁਸੀਂ ਇਹ ਕਰ ਤਾਂ ਰਹੇ ਹੋ, ਇਹਨਾਂ ਨੇ ਹੁਣੇ ਫਿਰ ਬਾਹਰ ਕੱਢ ਲੈਣਾ।
ਨਹੀਂ ਨਹੀਂ, ਕੱਢਣ ਨਹੀਂ ਦੇਣਾ।
City home news ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। Ludhiana ਦੇ ਚੌੜਾ ਅ, ਬਾਜ਼ਾਰ ਘੰਟਾ ਘਰ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ Encroachment ਅੱਜ ਕੱਲ ਸਾਰੇ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅਲੱਗ-ਅਲੱਗ ਏਰੀਆ ਦੇ ਵਿੱਚ Encroachment, ਪਰ ਨਗਰ ਨਿਗਮ ਇੱਕ ਵਾਰ ਤਾਂ ਚੁੱਕ ਲੈਂਦਾ Encroachment ਸਾਰੀ, ਉਸ ਤੋਂ ਬਾਅਦ ਕੀ ਕਰਦਾ ਹੈ ਕਿ ਪੰਜ ਸੌ ਹਜ਼ਾਰ ਦਾ ਜੁਰਮਾਨਾ ਲਗਾਇਆ ਔਰ ਉਸ ਤੋਂ ਬਾਅਦ ਜੀ ਫਿਰ ਰੇੜੀਆਂ ਵਾਪਸ, ਫਿਰ Encroachment ਉੱਦਾਂ ਹੀ। ਪਰ ਅੱਜ ਟ੍ਰੈਫਿਕ ਦੇ ਏਐਸਆਈ ਦੀਪਕ ਸਾਡੇ ਨਾਲ ਮੌਜੂਦ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਪੁਲਿਸ ਵੱਲੋਂ ਆਪ Encroachment ਹਟਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਨਾਲ ਨਾਲ ਦੇਖ ਰਹੇ ਹੋ, ਚੌੜਾ ਬਾਜ਼ਾਰ ਘੰਟਾ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਦੇਖੋ ਜੇ ਕਿਸ ਤਰੀਕੇ ਨਾਲ Encroachment ਜਿਹੜੀ ਹੈ ਹਟਾਈ ਜਾ ਰਹੀ ਹੈ। ਸੋ ਦੇਖ ਸਕਦੇ ਹੋ ਤੁਸੀਂ, ਅਗਰ ਇਹ ਸਮਾਨ ਅੱਜ ਇੱਥੋਂ ਦੀ ਅੰਦਰ ਕਰਨਗੇ, ਉਸ ਤੋਂ ਬਾਅਦ ਜੇ ਬਾਹਰ ਕੱਢਦੇ ਆ ਤਾਂ ਟ੍ਰੈਫਿਕ ਦੇ ਏਐਸਆਈ ਜਿਹੜੇ ਦੀਪਕ ਨੇ, ਉਹਨਾਂ ਵੱਲੋਂ ਸਾਫ਼-ਸਾਫ਼ ਕਿਹਾ ਗਿਆ ਹੈ, ਅਸੀਂ ਬਖਸ਼ਾਂਗੇ ਨਹੀਂ। ਜੀ ਸਰ, ਸਰ ਤੁਸੀਂ ਅੱਜ ਖੁਦ ਜਿਹੜਾ ਇਹ ਨਗਰ ਨਿਗਮ ਵਾਲਾ ਕੰਮ ਕਰ ਰਹੇ ਹੋ?
ਇਹ ਜੀ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਵੱਲੋਂ ਨਾ ਸਖਤ ਹਦਾਇਤਾਂ ਸੀਗੀਆਂ। ਅਸੀਂ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਕਾਰਪੋਰੇਸ਼ਨ ਦੀ ਟੀਮ ਨਾਲ, ਅਸੀਂ ਇਹਨਾਂ ਨੂੰ ਮਤਲਬ ਫਿਰ ਵਾਰਨਿੰਗ ਦਿੱਤੀ, ਇਹਨਾਂ ਨੂੰ Encroachment ਸੰਬੰਧੀ ਜਾਮ ਬੜਾ ਲੱਗਦਾ, ਇਹ ਨਹੀਂ ਸੁਧਰੇ, ਫਿਰ ਅਸੀਂ ਇਹਨਾਂ ਨੂੰ ਨੋਟਿਸ ਜਾਰੀ ਕਰਤਾ। ਅੱਜ ਲਾਸਟ ਵਾਰਨਿੰਗ ਆ, ਇਹਨਾਂ ਨੂੰ ਇੱਕ ਨੋਟਿਸ ਦੇਣਾ ਸ਼ਾਮ ਤੱਕ, ਫਿਰ ਇਹਨਾਂ ਦੇ ਖਿਲਾਫ ਜਿਹੜੀ ਮਾਰਕੀਟ ਦਾ ਸਮਾਨ ਬਾਹਰ ਉਹਦੇ ਖਿਲਾਫ ਐਫ ਆਈ ਆਰ ਲੌਜ ਕੀਤੀ ਜਾਵੇ।
ਸਰ, ਅਗਰ ਦੇਖਿਆ ਜਾਵੇ ਨਗਰ ਨਿਗਮ ਵਾਲੇ ਆਉਂਦੇ ਨੇ, ਪਹਿਲਾਂ ਚੁੱਕ ਲੈਂਦੇ ਨੇ ਸਮਾਨ, ਫਿਰ ਅੰਦਰ ਰੱਖ ਦਿੰਦੇ ਨੇ। ਉਸ ਤੋਂ ਬਾਅਦ ਦੇਖਿਆ ਜਾਵੇ ਅਹ ਜਿਹੜੇ ਦੁਕਾਨਦਾਰ ਨੇ ਉੱਥੋਂ ਦੀ ਆਪਣੀਆਂ ਰੇਹੜੀਆਂ ਛੁਡਵਾ ਲਿਆਂਦੇ ਨੇ ਪੰਜ ਪੰਜ ਸੌ ਰੁਪਇਆ ਦੇ ਕੇ, ਹਜ਼ਾਰ ਹਜ਼ਾਰ। ਇਹ ਤੁਸੀਂ ਚੌੜੇ ਬਾਜ਼ਾਰ 'ਚ ਘੰਟਾ ਘਰ ਤਾਂ ਲਗਾਤਾਰ ਹੀ ਇਦਾਂ ਦਾ ਏਰੀਆ ਹੈ ਜਿੱਥੇ Encroachment ਕੀ ਟ੍ਰੈਫਿਕ ਵੀ ਇੰਨਾ ਹੁੰਦਾ ਹੈ। ਅੱਜ ਤੁਸੀਂ ਇਹ ਕਰ ਤਾਂ ਰਹੇ ਹੋ, ਇਹਨਾਂ ਨੇ ਹੁਣੇ ਫਿਰ ਬਾਹਰ ਕੱਢ ਲੈਣਾ।
ਨਹੀਂ ਨਹੀਂ, ਕੱਢਣ ਨਹੀਂ ਦੇਣਾ। ਜੇ ਕੱਢਣਗੇ ਅਸੀਂ ਕਾਰਪੋਰੇਸ਼ਨ ਵਾਲਿਆਂ ਨਾਲ ਗੱਲਬਾਤ ਕਰਕੇ ਨਾਲ ਹੀ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਾਂਗੇ, ਸਮਾਨ ਇਹਨਾਂ ਦਾ ਜ਼ਬਤ ਕਰਾਂਗੇ ਜੀ।
ਹੁਣ ਨਹੀਂ ਬਖਸ਼ਿਆ ਜਾਵੇਗਾ ਤੁਹਾਡੇ ਵੱਲੋਂ?
ਕਿਸੇ ਨੂੰ ਨਹੀਂ ਬਖਸ਼ਿਆ ਜਾਵੇਗਾ।
ਅੱਜ ਘੰਟਾ ਘਰ ਆਇਓ ਸਰ, ਬਾਕੀ Ludhiana ਸ਼ਹਿਰ ਦੇ ਵਿੱਚ ਦੇਖੀਏ ਸਾਰੀ ਸਾਈਡਸ ਤੇ ਆਪਾਂ Ludhiana ਸ਼ਹਿਰ 'ਚ ਦੇਖਦੇ ਹਾਂ Encroachment, ਫੀਲਡਗੰਜ ਹੋ ਗਿਆ ਉਧਰ।
ਲਾਸਟ ਵਾਰਨਿੰਗ।
ਅਗਰ ਗੱਲ ਕਰੀਏ, ਤੁਹਾਨੂੰ ਇੱਕ ਹੋਰ ਚੀਜ਼ ਨੋਟਿਸ 'ਚ ਲਿਆ ਰਹੇ ਹਾਂ, ਵਿਸ਼ਵਕਰਮਾ ਚੌਂਕ 'ਚ ਸਰ ਪਾਰਕਿੰਗ ਦੀ ਜਗ੍ਹਾ ਹੈ। ਵਿਸ਼ਵਕਰਮਾ ਚੌਂਕ 'ਚ ਦੇਖੇ ਪਾਰਕਿੰਗ ਦੀ ਜਗ੍ਹਾ ਹੈ, ਉੱਥੇ ਰੇਹੜੀਆਂ ਲੱਗੀਆਂ ਹੋਈਆਂ ਨੇ, ਉਹਨੂੰ ਤੁਸੀਂ ਕਦੀ ਐਕਸ਼ਨ ਲਿੱਤਾ ਉਹਦੇ ਖਿਲਾਫ?
ਉਹ ਐਕਚੁਅਲੀ ਜਿਹੜਾ ਏਰੀਆ ਪੈਂਦਾ ਉਹ ਜ਼ੋਨ ਇੰਚਾਰਜ ਕਿਸੇ ਹੋਰ ਦਾ, ਫਿਰ ਵੀ ਅਸੀਂ ਤੁਹਾਡੇ ਕਹਿਣ ਦੇ ਮੁਤਾਬਕ ਅੱਜ ਗੱਲਬਾਤ ਕਰਕੇ ਮੌਕੇ ਤੇ ਵਿਜ਼ਿਟ ਕਰਾਂਗੇ, ਉਹ ਵੀ ਚੁਕਵਾ ਦੇਵਾਂਗੇ
ਜੀ ਜੀ ਅੱਜ ਯਾਨੀ ਕਿ ਜੇ ਤੁਸੀਂ ਬਿਲਕੁਲ, ਜੇ ਤੁਸੀਂ ਹਟਵਾਓਗੇ ਤੇ ਨਾਲੇ ਹੀ ਜਿਹੜਾ ਹੈ ਅਗਰ ਕੋਈ ਰੱਖਦਾ ਤਾਂ ਹੁਣ ਤੇ ਕਾਰਵਾਈ ਪੱਕੀ ਹੈ।
ਆ ਸਾਰੇ। ਬਿਲਕੁਲ ਜੀ, ਬਿਲਕੁਲ ਇੱਕ ਸੌ ਪੰਜ ਪਰਸੈਂਟ।
ਤੁਸੀਂ ਦੇਖ ਲਓ, ਅੱਜ ਸਾਡੇ ਚੈਨਲ ਤੇ ਕਹਿ ਰਹੇ ਹੋ ਤੁਸੀਂ ਲਾਈਵ
ਨਹੀਂ ਨਹੀਂ, ਮੇਰੀ ਪਹਿਲਾਂ ਗੱਲ- ਅਸੀਂ ਇਹਨਾਂ ਨੂੰ ਨੋਟਿਸ ਦੇਣਾ।
ਜੀ।
ਜੇ ਤਿੰਨ ਜਿਹੜੇ ਦੁਕਾਨਦਾਰ ਨੂੰ ਤਿੰਨ ਨੋਟਿਸ ਮਿਲ ਗਏ, ਉਹਦੇ ਖਿਲਾਫ ਐਫ ਆਈ ਆਰ।
ਜੇ ਸਰ ਦੁਬਾਰਾ ਹੋਇਆ?
ਮੈਂ ਤੁਹਾਨੂੰ ਦੱਸੀ ਤੇ ਜਾ ਰਿਹਾ ਜੀ, ਪਹਿਲਾਂ ਇਹਨਾਂ ਨੂੰ ਵਾਰਨਿੰਗ ਦੇਤੀ ਆ, ਵਾਰਨਿੰਗ ਤੋਂ ਬਾਅਦ ਨੋਟਿਸ ਜਾਰੀ ਕਰਤਾ, ਹੁਣ ਨੋਟਿਸ ਤੋਂ ਬਾਅਦ ਨਹੀਂ ਸੁਧਰਨਗੇ ਫਿਰ ਐਫ ਆਈ ਆਰ ਲੱਗ।
ਤੁਸੀਂ ਅੱਜ ਆਪਣੇ ਏਰੀਆ 'ਚ ਜਿਵੇਂ ਮਤਲਬ ਤੁਸੀਂ ਕਹਿ ਰਹੇ ਹੋ ਅਲੱਗ-ਅਲੱਗ ਜ਼ੋਨ ਹੈ, ਤੁਹਾਡੇ ਵਾਲੀ ਕਾਰਵਾਈ ਅਗਰ ਸਾਰੇ ਏਰੀਆ 'ਚ ਹੋਣ ਲੱਗ ਜਾਏ ਤਾਂ ਵਧੀਆ ਨਾ ਹੋ ਜਾਏ Ludhiana ਸ਼ਹਿਰ?
ਨਹੀਂ ਨਹੀਂ, ਸਾਡੇ ਨਾਲ ਟ੍ਰੈਫਿਕ ਦੇ ਵਿੱਚ ਅੱਠ ਜ਼ੋਨ ਨੇ।
ਜੀ।
ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ, ਮਾਨਯੋਗ ਡੀਸੀਪੀ ਟ੍ਰੈਫਿਕ ਸਰ ਵੱਲੋਂ, ਏਡੀਸੀਪੀ ਸੌਰੀ ਟ੍ਰੈਫਿਕ ਸਰ ਵੱਲੋਂ ਮੈਸੇਜ ਹੈ, ਏਸੀਪੀ ਸਰ ਵੱਲੋਂ, ਅੱਠਾਂ ਜ਼ੋਨਾਂ ਦੇ ਵਿੱਚ Encroachment ਕਰਾਈ ਜਾਵੇ, ਕਿ ਲੋਕ ਪਰੇਸ਼ਾਨ ਬੜੇ ਹੁੰਦੇ ਨੇ। ਇਹ ਲੋਕਾਂ ਨੂੰ ਪਹਿਲਾਂ ਵੀ ਅਸੀਂ ਤੁਹਾਡੇ ਥਰੂ, ਅਖਬਾਰਾਂ ਥਰੂ ਵਾਰਨਿੰਗ ਦਿੱਤੀ ਸੀ ਵੀ ਪਲੀਜ਼ ਉਹਨਾਂ ਕੁ ਅਸੀਂ ਤੁਹਾਨੂੰ ਕੋਆਪਰੇਟ ਕਰਦੇ ਹਾਂ, ਤੁਸੀਂ ਸਾਨੂੰ ਕਰੋ।
ਜੀ।
ਇਹ ਨਹੀਂ ਮੰਨੇ। ਅੱਜ ਫਿਰ ਉੱਪਰੋਂ ਸਖਤ ਹਦਾਇਤਾਂ ਨੇ ਵੀ ਅੱਜ ਲਾਸਟ ਵਾਰਨਿੰਗ ਇਹਨਾਂ ਨੂੰ ਦਿਓ, ਇਹਨਾਂ ਨੂੰ ਨੋਟਿਸ ਜਾਰੀ ਕਰ ਦਿਓ। ਜੇ ਨੋਟਿਸ ਤੋਂ ਬਾਅਦ ਤਿੰਨ, ਇੱਕ ਦੁਕਾਨਦਾਰ ਨੂੰ ਅਸੀਂ ਤਿੰਨ ਨੋਟਿਸ ਜਾਰੀ ਕਰਨੇ ਆ, ਤਿੰਨ ਨੋਟਿਸਾਂ ਤੋਂ ਬਾਅਦ ਇਹਨਾਂ ਦੇ ਖਿਲਾਫ ਐਫ ਆਈ ਆਰ ਲੱਗੂ।
ਹੂੰ ਜੀ ਜੀ ਬਿਲਕੁਲ। ਸੋ ਸਰ, ਬਾਕੀ ਜ਼ੋਨਾਂ ਦੇ ਵਿੱਚ ਵੀ ਇਦਾਂ ਹੀ ਹੋਏਗਾ ਜਿੱਦਾਂ ਤੁਹਾਡੇ ਜ਼ੋਨ 'ਚ ਹੋ ਰਿਹਾ?
ਅੱਠ ਅੱਠ ਜ਼ੋਨ ਇੰਚਾਰਜ ਲੱਗੇ ਨੇ, ਅੱਠਾਂ ਦੀ ਡਿਊਟੀ ਲੱਗੀ ਹੈ ਜੀ।
ਸਾਰਿਆਂ ਤੇ ਡਿਊਟੀ ਲੱਗੀ ਹੈ।
ਜੀ ਜੀ।
Thank you sir, thank you ਜੀ। ਸੋ ਬਿਲਕੁਲ ਜੋ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, Ludhiana ਦੇ ਆਪਾਂ ਘੰਟਾ ਘਰ ਦੇ ਵਿੱਚ ਮੌਜੂਦ ਆ। ਜੇਕਰ ਕੋਈ ਦੁਕਾਨਦਾਰ ਫਿਰ ਦੁਬਾਰਾ Encroachment ਕਰੇਗਾ ਤੇ ਉਹਦੇ ਤੇ ਐਫ ਆਈ ਆਰ ਪੱਕੀ ਹੈ। ਪਹਿਲਾਂ ਵਾਰਨਿੰਗ ਦਿੱਤੀ ਜਾ ਰਹੀ ਹੈ, ਫਿਰ ਨੋਟਿਸ ਜਿਹੜਾ ਇਹ ਦਿੱਤਾ ਜਾਏਗਾ, ਉਸ ਤੋਂ ਬਾਅਦ ਨੋਟਿਸ ਜਾਰੀ ਕਰਤਾ ਤੇ ਉਸ ਤੋਂ ਬਾਅਦ ਐਫ ਆਈ ਆਰ ਪੱਕੀ ਹੈ। ਸੋ Ludhiana ਦੇ ਵਿੱਚ ਅੱਠ ਜ਼ੋਨ ਨੇ। ਟ੍ਰੈਫਿਕ ਜ਼ੋਨ ਜਿਹੜਾ ਇਸ ਏਰੀਆ ਦੇ ਵਿੱਚ ਜਦੋਂ ਅਸੀਂ ਆਪਾਂ ਹੁਣ ਦੇਖਿਆ ਵਾ ਕਿ ਜਿਹੜੇ ਨਗਰ ਨਿਗਮ ਵਾਲੇ ਨੇ ਪਹਿਲਾਂ ਤਾਂ ਰੇਹੜੀਆਂ ਚੁੱਕ ਅ, ਚੁਕਵਾ ਲੈਂਦੇ ਨੇ ਜਾਂ Encroachment ਹਟਾ ਦਿੰਦੇ, ਉਸ ਤੋਂ ਬਾਅਦ ਫਿਰ ਜਿਹੜੇ ਨੇ ਦੁਕਾਨਦਾਰ ਪੈਸੇ ਦੇ ਕੇ ਉਸ ਤੋਂ ਬਾਅਦ ਵਾਪਸ ਆ- ਅ, ਜਿਹੜੀ Encroachment ਕਰ ਲੈਂਦੇ ਨੇ ਔਰ ਹੁਣ ਹੁਣ ਸਖਤੀ ਵਰਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ Ludhiana ਦੇ ਘੰਟਾ ਘਰ ਦੀਆਂ। ਇਹਨਾਂ ਦੀ ਅਪਡੇਟਸ ਨਾਲ ਬਣੇ ਰਹੋ city home news ਦੇ ਨਾਲ।